ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਤੇ ਇਹ ਨਾ ਇੱਕ ਫਲਾਵਰ ਬਣੂਗਾ ਇਹ। ਇਹ ਮਤਲਬ ਫਲਾਵਰ ਇਹ ਜਿਵੇਂ ਇਹਦਾ ਵੀ ਇਹ ਇੱਕ ਤਰ੍ਹਾਂ ਨਾਲ ਮੁੱਢ ਬਣੂਗਾ ਇਹਦਾ, ਹਨਾ। ਤੇ ਇੱਥੇ ਆਪਾਂ ਨਾ ਐਦਾਂ ਕਰਕੇ ਮਤਲਬ ਐ ਤੁਸੀਂ ਦੇਖ ਸਕਦੇ ਹੋ ਤਿੰਨ ਕੁ ਇੰਚ ਦਾ ਆਪਾਂ ਫਲਾਵਰ ਬਣਾਵਾਂਗੇ। ਤੇ ਉਹਦੇ ਆਪਾਂ ਇਸ ਤਰੀਕੇ ਨਾਲ ਇੱਧਰੋਂ ਆਪਾਂ ਡੰਡੀਆਂ ਲਾਵਾਂਗੇ ਇਸ ਤਰੀਕੇ ਨਾਲ। ਤੇ ਇਹ ਆਪਾਂ ਕੱਟ ਦਾਣੇ ਤੇ ਮੋਤੀ ਦਾ ਡਿਜ਼ਾਈਨ ਬਣਾਵਾਂਗੇ। ਬਹੁਤ ਹੀ ਸੋਹਣਾ ਤੇ ਮਤਲਬ ਸੌਖਾ ਫਲਾਵਰ ਆ, ਤੁਸੀਂ ਵੀ ਬਣਾ ਸਕਦੇ ਹੋ ਆਪਦੇ ਸੂਟ ਤੇ। ਤੇ ਇਹ ਮੈਂ ਘੇਰੇ ਤੇ ਬਣਾ ਰਹੀ ਹਾਂ, ਹਨਾ। ਤੇ ਇੱਥੇ ਵੀ ਆਪਾਂ ਇਹ ਜਿਹੜੀਆਂ ਲਾਈਨਸ ਆ, ਹਨਾ, ਇਹ ਆਪਾਂ ਬਣਾਵਾਂਗੇ। ਇੱਥੇ ਵੀ ਆਪਾਂ ਲਾਈਨ ਬਣਾਵਾਂਗੇ ਦੋ ਕੱਟ ਦਾਣੇ ਦੀਆਂ ਤੇ ਦੋ ਹੀ ਆਪਾਂ ਇੱਦਾਂ ਮੋਤੀ ਦੀਆਂ ਲਾਈਨ ਬਣਾਵਾਂਗੇ। ਤੇ ਇਹ ਜਮਾਂ ਜਿਹੜਾ ਸਾਰਿਆਂ ਤੋਂ ਛੋਟਾ ਮੋਤੀ ਹੁੰਦਾ ਨਾ, ਜਿਹੜਾ ਜ਼ੀਰੋ ਸਾਈਜ਼, ਤੇ ਉਹ ਮੋਤੀ ਲਿਆ ਗਾ ਆਪਾਂ ਤੇ ਕੱਟ ਦਾਣਾ ਜਿਹੜਾ ਇਹ ਆਪਾਂ ਬਰੀਕ ਲਿਆ ਤੇ ਇਹ ਆਪਾਂ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਦਾਂ ਬਣਦਾ ਇਹ। ਮਤਲਬ ਬਿਲਕੁਲ ਹੀ ਸੌਖਾ ਡਿਜ਼ਾਈਨ ਆ ਤੇ ਕੋਈ ਔਖਾ ਨਹੀਂ ਗਾ, ਹਨਾ। ਤੇ ਤੁਸੀਂ ਇਹ ਆਪਾਂ ਵੱਡਾ ਫਰੇਮ ਲਿਆ ਗਾ, ਮਤਲਬ ਜੇ ਅੱਡਾ ਵਗੈਰਾ ਮਤਲਬ ਆਪਣੇ ਕੋਲ ਨਹੀਂ ਵੀ ਹੈਗਾ ਤਾਂ ਆਪਾਂ ਇਹਦੇ ਤੇ ਬਣਾ ਸਕਦੇ ਹਾਂ, ਹਨਾ। ਤੇ ਇਹਦੇ ਤੇ ਤੁਸੀਂ ਬਣਾ ਸਕਦੇ ਆ। ਤੇ ਆਪਾਂ ਬਣਾਵਾਂਗੇ, ਜਦੋਂ ਕੰਪਲੀਟ ਹੋ ਗਿਆ ਨਾ ਫਲਾਵਰ, ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਲੱਗਦਾ। ਤੇ ਆਰੀ ਚਲਾਉਣੀ ਤੁਸੀਂ ਸਾਡੇ ਚੈਨਲ ਤੋਂ ਸਿੱਖ ਸਕਦੇ ਹੋ ਵੀ ਕਿੱਦਾਂ ਚਲਾਉਂਦੇ ਆ, ਹਨਾ ਆਰੀ, ਤੇ ਆਪਾਂ ਤੁਹਾਨੂੰ ਸਿਖਾਵਾਂਗੇ। ਇੱਦਾਂ ਆਪਾਂ ਬਸ ਇੱਕ ਇੱਕ ਮੋਤੀ ਇਹਦੇ ਵਿੱਚ ਭਰੀ ਜਾਣਾ ਗਾ ਕੱਟ ਦਾਣਾ ਤੇ ਆਪਾਂ ਲਗਾ ਲਾਂਗੇ। ਤੇ ਇਹ ਨਾ ਆਪਾਂ ਵਿਚਾਲੇ ਪਹਿਲਾਂ ਮੈਂ ਇੱਕ ਫਲਾਵਰ ਬਣਾ ਲਿਆ ਸੀਗਾ, ਹਨਾ, ਤੇ ਫਿਰ ਉਹਦੇ ਆਸੇ-ਪਾਸੇ ਆਪਾਂ ਇਹ ਮੋਤੀਆਂ ਦੀ ਲਾਈਨ ਬਣਾਤੀ ਸੀਗੀ। ਤੇ ਹੁਣ ਆਪਾਂ ਫੇਰ ਇਹ ਦੋ ਮੋਤੀਆਂ ਦੀ ਲਾਈਨ, ਇੱਥੇ ਆਪਾਂ ਕੱਟ ਦਾਣੇ ਦੀ ਮੈਂ ਇੱਕ ਹੀ ਲਾਈਨ ਬਣਾਈ ਸੀਗੀ, ਹਨਾ। ਤੇ ਫਿਰ ਆਪਾਂ ਇਹ ਜਿਹੜੇ ਮੋਤੀ ਆ ਇਹ ਦੋ ਲਾਈਨਸ ਬਣਾਤੀਆਂ ਤੇ ਦੋ ਹੀ ਹੁਣ ਆਪਾਂ ਇਹ ਕੱਟ ਦਾਣੇ ਦੀਆਂ ਬਣਾਵਾਂਗੇ, ਕਿਉਂਕਿ ਜਦੋਂ ਇੱਕ ਇੱਕ ਲਾਈਨ ਨਾ ਫਿਰ ਕੱਟ ਦਾਣੇ ਦੀ ਦਿਖਦੀ ਨਹੀਂ ਸੀਗੀ ਵਿੱਚ। ਤੇ ਇਹ ਹੁਣ ਬਹੁਤ ਸੋਹਣਾ ਲੱਗਦਾ ਇਹ ਬਣਿਆ। ਤੇ ਜਿੱਦਾਂ ਕਿ ਆਪਾਂ ਘੇਰੇ ਤੇ ਤਿੰਨ ਫਲਾਵਰ ਬਣ ਜਾਣਗੇ ਨਾ, ਫਿਰ ਉਦੋਂ ਉੱਪਰ ਆਪਾਂ ਬਣਾਵਾਂਗੇ ਫਲਾਵਰ ਤੇ ਸਾਰੇ ਸ਼ਰਟ ਤੇ ਹੀ ਆਪਾਂ ਬਣਾਵਾਂਗੇ ਇਹਨੂੰ। ਇੱਦਾਂ ਆਪਾਂ ਇੱਕ ਇੱਕ ਕੱਟ ਦਾਣਾ ਇਹ ਆਪਾਂ ਭਰੀ ਜਾਣਾ ਹੈਗਾ ਵਿੱਚ ਇਹਦੇ। ਇਹ ਜਿਹੜਾ ਨਾ ਮਤਲਬ ਚੌਦਾਂ ਇੰਚ ਹੁੰਦਾ ਹੈ ਨਾ ਫਰੇਮ, ਉਹਦੇ ਤੇ ਆਪਾਂ ਇਹ ਲਾਇਆ ਗਾ। ਚੌਦਾਂ ਇੰਚ ਫਰੇਮ ਹੈਗਾ ਇਹ।
ਹਾਂਜੀ, ਤੇ ਇਹ ਨਾ ਆਪਾਂ ਇਹ ਇੱਦਾਂ ਇਸ ਤਰੀਕੇ ਨਾਲ ਤੁਹਾਨੂੰ ਮਿਣ ਕੇ ਵੀ ਦੱਸ ਦਿੰਦੇ ਹਾਂ। ਇਹ ਚੌਦਾਂ ਇੰਚ ਆਹ ਹੈਗਾ ਗਾ ਆਪਣਾ ਫਰੇਮ, ਤੇ ਜਿਹੜਾ ਵੱਡਾ ਹੁੰਦਾ ਸੀ ਹਨਾ ਫਰੇਮ, ਉਹ ਵਾਲਾ ਫਰੇਮ ਆ ਹੈਗਾ ਇਹ। ਤੇ ਤੁਸੀਂ ਵੀ ਲੈ ਸਕਦੇ ਹੋ, ਮਤਲਬ ਅੱਸੀ ਕੁ ਰੁਪਏ ਦਾ ਇਹ ਆਪਾਂ ਨੂੰ ਮਿਲ ਜਾਂਦਾ, ਤੇ ਤੁਸੀਂ ਵੀ ਲੈ ਸਕਦੇ ਹੋ। ਤੇ ਇਹ ਕੱਟ ਦਾਣਾ ਮੋਤੀ ਵਗੈਰਾ ਵੀ ਤੁਸੀਂ ਕਿਸੇ ਵੀ ਸ਼ੋਪ ਤੋਂ ਖਰੀਦ ਸਕਦੇ ਹੋ, ਨਹੀਂ ਤਾਂ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ ਹਨਾ। ਤੇ ਮਤਲਬ ਤੁਸੀਂ ਵੈਸੇ ਵੀ ਸ਼ੋਪ ਵਗੈਰਾ ਤੋਂ ਕਿਸੇ ਤੋਂ ਵੀ ਲੈ ਸਕਦੇ ਹੋ, ਤੇ ਜੇ ਨਹੀਂ ਮਿਲਦੇ ਤਾਂ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਨਾ ਪ੍ਰੋਪਰ ਤਰੀਕੇ ਨਾਲ ਸਮਝ ਆਉਂਦਾ ਹੋਊਗਾ ਹਨਾ। ਇੱਦਾਂ ਹੀ ਨਾ ਆਪਾਂ ਇਹ ਕੱਟ ਦਾਣੇ ਦੀ ਇੱਕ ਲੇਅਰ ਬਣਾ ਲਾਂਗੇ, ਦੋ ਲੇਅਰ ਬਣਾ ਲਾਂਗੇ। ਇੱਦਾਂ ਹੀ ਨਾ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਹੈ ਕਿੱਦਾਂ ਲੱਗਦਾ ਇਹ ਵਾਲਾ, ਤੇ ਬਣਾ ਲਈਏ। ਹਾਂਜੀ, ਤੇ ਇਹ ਨਾ ਆਪਣਾ ਫਲਾਵਰ ਇਹ ਕੰਪਲੀਟ ਹੋ ਗਿਆ ਇਹ ਬਣ ਕੇ। ਇਹ ਆਪਾਂ ਥੋੜ੍ਹਾ ਜਿਹਾ ਹਨੇਰਾ ਪੈ ਰਿਹਾ ਸੀਗਾ ਇੱਥੇ, ਤਾਂ ਇਹ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਦਿੱਕਤ ਆਉਂਦੀ ਇਹਦੇ ਵਿੱਚ। ਹਾਂਜੀ, ਇਹ ਨਾ ਆਪਣਾ ਇਹ ਫਲਾਵਰ ਹੁਣ ਇਹ ਇੱਦਾਂ ਬਣ ਕੇ ਕੰਪਲੀਟ ਹੋ ਗਿਆ ਸੀਗਾ, ਤੇ ਆਪਾਂ ਗੰਢ ਲਗਾਤੀ ਸੀਗੀ ਇਹਦੇ ਤੇ ਹਨਾ। ਤੇ ਹੁਣ ਆਪਾਂ ਇਸ ਤੋਂ ਅੱਗੇ ਇਹਦਾ ਫਲਾ ਇਹਨੂੰ ਬਣਾਵਾਂਗੇ ਆਪਾਂ, ਤੇ ਇੱਧਰ ਆਪਾਂ ਇਹਦਾ ਫਲਾਵਰ ਬਣਾਵਾਂਗੇ ਉੱਪਰ ਨੂੰ। ਤੇ ਤੁਹਾਨੂੰ ਮੈਂ ਦੱਸਦੀ ਹਾਂ ਆਪਾਂ ਕਿੱਦਾਂ ਬਣਾਉਣੇ ਆ। ਇਹ ਬਸ ਜਿੱਥੇ ਆਪਾਂ ਲਾਈਨਸ ਲਗਾਈ ਆ ਹਨਾ, ਇਹਦੇ ਉੱਪਰ ਉੱਪਰ ਹੀ ਬਣਾਵਾਂਗੇ, ਕਿਉਂਕਿ ਫਰੇਮ ਤੇ ਇੱਧਰ ਉੱਧਰ ਹੋ ਜਾਂਦਾ ਕਈ ਵਾਰੀ, ਤੇ ਉਹ ਆਪਾਂ ਨੂੰ ਐਂ ਲੱਗਦਾ ਜੇ ਇਸ ਤਰ੍ਹਾਂ ਨਾਲ ਵੀ ਆਪਾਂ ਟੇਢਾ ਟੇਢਾ ਬਣਦਾ ਤੇ ਉੱਦਾਂ ਲੱਗਦਾ ਆਪਾਂ ਨੂੰ। ਮੈਂ ਤੁਹਾਨੂੰ ਟਰੇਸ ਕਰਕੇ ਨਾ ਤੇ ਫਿਰ ਦਿਖਾਉਣੀ ਆਪਾਂ ਕਿੱਦਾਂ ਆਪਾਂ ਵੈਸੇ ਹੀ ਉੱਦਾਂ ਹੱਥ ਨਾਲ ਵੀ ਟਰੇਸ ਕਰ ਸਕਦੇ ਆਪਾਂ।
ਹਾਂਜੀ, ਇਹ ਆਪਣਾ ਇਸ ਤਰੀਕੇ ਨਾਲ ਇਹ ਫਲਾਵਰ ਬਣ ਗਿਆ ਸੀਗਾ ਇੱਦਾਂ। ਅਤੇ ਇੱਦਾਂ ਹੀ ਆਪਾਂ ਇਹ ਵਾਲੀਆਂ ਇਹਦੀਆਂ ਇਹ ਵਾਲੀਆਂ ਪੱਤੀਆਂ ਇਹ ਬਣਾ ਲਾਂਗੇ ਆਪਾਂ। ਅਤੇ ਇੱਦਾਂ ਆਪਾਂ ਬਣਾ, ਇੱਦਾਂ ਆਪਾਂ ਬਸ ਕੰਪਲੀਟ ਇਹਨੂੰ ਕਰ ਲੈਣਾ ਫਲਾਵਰ ਨੂੰ, ਅਤੇ ਬਹੁਤ ਹੀ ਸੋਹਣਾ ਲੱਗਦਾ ਇਹ ਬਣਿਆ ਹੋਇਆ, ਅਤੇ ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਅਤੇ ਇਹ ਵਾਲੀਆਂ ਆਪਾਂ ਕੱਲ੍ਹ ਨੂੰ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਪੱਤੀਆਂ ਕਿੱਦਾਂ ਬਣਾਉਣੀਆਂ ਆਪਾਂ, ਇਹ ਮੈਂ ਤੁਹਾਨੂੰ ਕੱਲ੍ਹ ਨੂੰ ਬਣਾਉਣੀਆਂ ਦੱਸਦੀ ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ, ਅਤੇ ਕੱਲ੍ਹ ਨੂੰ ਇਹ ਪੱਤੀਆਂ ਦੱਸਦੀ ਤੁਹਾਨੂੰ, ਫਲਾਵਰ ਵੀ ਇਹਦੇ ਜਿੱਦਾਂ ਆਪਾਂ ਮੋਤੀ ਨਾਲ ਇਹ ਫਲਾਵਰ ਬਣਾਏ ਆ, ਇਹ ਵੀ ਆਪਾਂ ਬਣਾਵਾਂਗੇ, ਅਤੇ ਇਹੀ ਆਪਾਂ ਇੱਦਾਂ ਹੀ ਸਾਰਾ ਇਹ ਡਿਜ਼ਾਈਨ ਕੰਪਲੀਟ ਹੋ ਜਾਊਗਾ ਬਣ।